ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੇ ਨਾਲ ਜੱਗੋਂ ਤੇਰ੍ਹਵੀਂ ਹੋ ਗਈ ਹੈ, ਯਾਨੀ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ Bikram Singh Majithia, ਯਾਨੀ ਜੇਲ੍ਹ ਦੇ ਵਿੱਚ ਬੰਦ ਆ ਮਜੀਠੀਆ ਸਾਹਿਬ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਯਾਨੀ ਆਪਣਾ ਜਨਮ ਦਿਨ ਮਨਾਉਣ ਦੇ ਲਈ ਕਿਵੇਂ ਅਮਰੀਕਾ ਦੇ ਵਿੱਚ ਜਾਂਦੇ ਆ ਤੇ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਖਬਰ ਆਉਂਦੀ ਹੈ, ਯਾਨੀ ਬਾਦਲ ਪਰਿਵਾਰ ਔਰ ਮਜੀਠਾ ਪਰਿਵਾਰ ਦੇ ਵਿੱਚ ਬਹੁਤ ਵੱਡੀ ਪਾੜ ਪੈ ਗਈ ਹੈ। ਕੱਲ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਸਕੀ ਭੈਣ ਯਾਨੀ ਹਰਸਿਮਰਤ ਕੌਰ ਬਾਦਲ ਮਜੀਠੀਏ ਤੋਂ ਪਿੱਛੇ ਹਟ ਗਏ ਨੇ। ਇਹ ਗੱਲ ਪੂਰੀ ਤਰ੍ਹਾਂ ਸਿੱਧ ਹੋ ਗਈ ਹੈ, ਕਿਉਂਕਿ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਮੈਸੇਜ ਗਿਆ, ਯਾਨੀ Bikram Singh Majithia ਜੇਲ੍ਹ ਦੇ ਵਿੱਚ ਬੰਦ ਹੈ ਔਰ ਦੂਜੇ ਪਾਸੇ ਜਸ਼ਨ ਮਨਾਉਣ ਦੇ ਲਈ ਸੁਖਬੀਰ ਸਿੰਘ ਬਾਦਲ ਵਿਦੇਸ਼ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਮਜੀਠੀਆ ਤੱਕ ਖਬਰ ਆਉਂਦੀ ਹੈ ਕਿ ਭਾਈ ਤੁਹਾਡਾ ਜਿਹੜਾ ਸੁਖਬੀਰ ਸਿੰਘ ਬਾਦਲ, ਯਾਨੀ ਇਹਨਾਂ ਦਾ ਰਿਸ਼ਤੇਦਾਰ, ਇਹਦਾ ਜੀਜਾ, ਉਹ ਵਿਦੇਸ਼ ਪਹੁੰਚ ਚੁੱਕਿਆ ਆਪਣਾ ਜਨਮ ਦਿਨ ਮਨਾਉਣ ਦੇ ਲਈ। ਲੋਕ ਬਹੁਤ ਸਾਰੇ ਤਾਅਨੇ ਮਾਰ ਰਹੇ ਨੇ, ਲੋਕ ਬਹੁਤ ਸਾਰੀਆਂ ਗੱਲਾਂ ਕਹਿ ਰਹੇ ਨੇ, ਕਹਿੰਦੇ ਦੁੱਖ ਦੀ ਘੜੀ ਦੇ ਵਿੱਚ Bikram Singh Majithia ਨੂੰ ਕਹਿੰਦੇ ਸੁਖਬੀਰ ਸਿੰਘ ਬਾਦਲ ਛੱਡ ਕੇ ਉੱਡ ਗਿਆ, ਵਿਦੇਸ਼ ਚਲਿਆ ਗਿਆ। ਤਾਂ ਪਹਿਲਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਜੱਗੋਂ ਤੇਰ੍ਹਵੀਂ Bikram Singh Majithia ਦੇ ਨਾਲ ਹੋਈ ਹੈ, ਬਾਦਲ ਪਰਿਵਾਰ ਦੇ ਵਿੱਚ ਕਿਵੇਂ ਬਹੁਤ ਵੱਡੀ ਫੁੱਟ ਪੈਂਦੀ ਹੈ, ਉਹ ਵੀ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਆਹ ਵੀਡੀਓ ਜਿਹੜਾ ਕਿ Bikram Singh Majithia ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਵਿਦੇਸ਼ ਜਾਣ ਤੇ ਕੀ ਕਹਿ ਰਹੇ ਨੇ ਪੱਤਰਕਾਰ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬਾਦਲਾਂ ਦੇ ਵਿੱਚ ਬਹੁਤ ਵੱਡੀ ਫੁੱਟ ਪੈ ਚੁੱਕੀ ਹੈ। ਸੁਣੋ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅੱਜ ਜਨਮ ਦਿਨ ਹੈ। ਇੱਥੇ ਇਹ ਜਾਣ ਲੈਣਾ ਚਾਹੀਦਾ ਜਾਂ ਯਾਦ ਹੋਣਾ ਚਾਹੀਦਾ ਕਿ Bikram Singh Majithia ਇਸ ਵੇਲੇ ਨਿਆਂਇਕ ਹਿਰਾਸਤ ਵਿੱਚ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਪਰ ਦੂਸਰੇ ਪਾਸੇ ਪਰਮਜੀਤ ਸਿੰਘ ਸਰਨਾ ਦੇ ਬਕੌਲ Bikram Singh Majithia ਇੱਕ ਪਾਸੇ ਜਿੱਥੇ ਜੇਲ੍ਹ 'ਚ ਬੰਦ ਨੇ, ਸੁਖਬੀਰ ਸਿੰਘ ਬਾਦਲ ਆਪਣਾ ਜਨਮ ਦਿਨ ਮਨਾਉਣ ਵਾਸਤੇ ਪਰਿਵਾਰ ਦੇ ਨਾਲ ਵਿਦੇਸ਼ ਚਲੇ ਗਏ। ਹਾਲਾਂਕਿ ਪਰਿਵਾਰ ਨੂੰ ਲੈ ਕੇ ਪਹਿਲਾਂ ਵੀ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀ, ਪਰ ਇਹਦੇ ਦਰਮਿਆਨ ਸੁਖਬੀਰ ਸਿੰਘ ਬਾਦਲ ਦਾ ਜਦੋਂ ਜਨਮ ਦਿਨ ਆਇਆ, ਜਦੋਂ ਪਰਮਜੀਤ ਸਿੰਘ ਸਰਨਾ ਨੇ ਜਨਮ ਦਿਨ ਦੀ ਵਧਾਈ ਦਿੱਤੀ, ਉਦੋਂ ਨਾਲ ਇਹ ਵੀ ਦੱਸਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪਣਾ ਜਨਮ ਦਿਨ ਮਨਾਉਣ ਵਾਸਤੇ ਪਰਿਵਾਰ ਦੇ ਨਾਲ ਵਿਦੇਸ਼ ਗਏ ਨੇ। ਉੱਥੇ ਇਹ ਸਵਾਲ ਖੜ੍ਹ ਗਿਆ ਕਿ ਜਿੱਥੇ ਪਰਿਵਾਰ ਦਾ ਐਡਾ ਵੱਡਾ ਜੀ ਜੇਲ੍ਹ 'ਚ ਹੋਵੇ ਤੇ ਦੂਜੇ ਪਾਸੇ ਪਰਿਵਾਰ ਵਿਦੇਸ਼ ਚਲ ਜਾਵੇ, ਦੂਜੇ ਪਾਸੇ ਪਰਿਵਾਰ ਦੇ ਜਿਹੜੇ ਜੀ ਨੇ ਉਹ ਵਿਦੇਸ਼ 'ਚ ਜਾ ਕੇ ਜਨਮ ਦਿਨ ਮਨਾਉਣ, ਪਾਰਟੀ ਕਰਨ, ਇਹ ਗੱਲ ਕਿਤੇ ਜੱਚਦੀ ਨਹੀਂ, ਕਿਤੇ ਢੁੱਕਦੀ ਨਹੀਂ।
ਤਾਂ ਸੁਣ ਲਿਆ ਪੰਜਾਬ ਵਾਲੇ, ਗੱਲ ਸਿੱਧ ਹੋ ਚੁੱਕੀ ਹੈ। ਯਾਨੀ ਕੱਲ ਹੀ ਮੈਂ ਕਹਿ ਕੇ ਹਟਿਆ ਸੀ ਕਿ ਬਿਕਰਮ ਸਿੰਘ ਮਜੀਠੀਏ ਤੋਂ ਬਾਦਲ ਪਰਿਵਾਰ ਪਿੱਛੇ ਹਟ ਚੁੱਕਿਆ ਹੈ। ਯਾਨੀ ਇਕੱਲਾ ਸੁਖਬੀਰ ਬਾਦਲ ਤਾਂ ਉਹਦਾ ਰਿਸ਼ਤੇਦਾਰ, ਖੁਦ ਸਕੀ ਭੈਣ ਵਿਦੇਸ਼ ਦੇ ਵਿੱਚ ਚਲੀ ਗਈ ਹੈ। ਅੱਜ ਅੱਜ ਉਹਦਾ ਜਨਮ ਦਿਨ ਹੈ, ਯਾਨੀ ਸੁਖਬੀਰ ਸਿੰਘ ਬਾਦਲ ਆਪਣੇ ਬੱਚਿਆਂ ਨੂੰ ਲੈ ਕੇ ਨਿਕਲ ਗਏ ਨੇ ਔਰ ਅੱਜ ਉਹ ਵਿਦੇਸ਼ ਦੇ ਵਿੱਚ ਮੌਜੂਦ ਨੇ, ਯਾਨੀ ਕੱਲ੍ਹ ਗਏ ਹੋਣੇ। ਪਰ ਅੱਜ ਜਿਹੜੀ ਖਬਰ ਹੈ, ਉਹ ਸਭ ਤੋਂ ਵੱਡੀ ਖਬਰ ਹੈ ਕਿ Bikram Singh Majithia ਦਾ ਸਾਥ ਛੱਡ ਦਿੱਤਾ ਇਹਨਾਂ ਬਾਦਲਾਂ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬਾਦਲ ਕੱਲ੍ਹ ਬਹੁਤ ਵੱਡੀਆਂ ਵੱਡੀਆਂ ਕਾਨਫਰੰਸਾਂ ਕਰਦੇ ਸੀ ਔਰ ਦੂਜੇ ਪਾਸੇ ਉਹਨਾਂ ਦੀ ਭੈਣ ਯਾਨੀ ਹਰਸਿਮਰਤ ਕੌਰ ਬਾਦਲ ਲਾਈਵ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਤੱਕ ਦੇ ਦਿੰਦੀ ਹੈ ਆਪਣੇ ਭਰਾ ਮਜੀਠੀਆ ਦੇ ਕਰਕੇ, ਯਾਨੀ ਉਹਨਾਂ ਨੂੰ ਇੱਕ ਵਾਰ ਇੰਨਾ ਦੁੱਖ ਜਿਹਾ ਯਾਨੀ ਝਲਕਦਾ ਹੈ ਕਿ ਲੋਕਾਂ ਨੂੰ ਲੱਗਦਾ ਕਿ ਪਤਾ ਨਹੀਂ ਹੁਣ ਪੰਜਾਬ ਦੇ ਅੰਦਰ ਕਿਹੜੀ ਹਨੇਰੀ ਆਉਣ ਵਾਲੀ ਹੈ ਬਾਦਲਾਂ ਦੇ ਪ੍ਰਤੀ। ਤਾਂ ਹੁਣ ਤੁਸੀਂ ਵੇਖੋ ਕਿ Bikram Singh Majithia ਇਕੱਲੇ ਰਹਿ ਗਏ ਨੇ। ਕੌਣ ਖੜਾ ਉਹਦੇ ਪਿੱਛੇ? ਸਿਰਫ ਇਕੱਲੀ ਉਹਦੀ ਪਤਨੀ ਹੈ, ਜਿਹੜੀ ਉਸ ਗੱਲਾਂ ਦੀ ਅਗਵਾਈ ਕਰ ਰਹੀ ਹੈ, ਪੂਰੇ ਕੇਸ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਦਾ ਵੀ ਕੱਦ ਉੱਚਾ ਹੁੰਦਾ ਜਾਂਦਾ ਪੰਜਾਬ ਦੇ ਲੋਕਾਂ ਦੇ ਵਿੱਚ, ਕਿਉਂਕਿ Bikram Singh Majithia ਜੇਲ੍ਹ ਦੇ ਵਿੱਚ ਬੰਦ ਹੈ ਔਰ ਦੂਜੇ ਪਾਸੇ ਬਾਦਲਾਂ ਬੰਨੀਓਂ ਟੁੱਟ ਚੁੱਕਿਆ, ਕਿਉਂਕਿ ਬਾਦਲ ਪਰਿਵਾਰ ਉਹਨੂੰ ਛੱਡ ਕੇ ਵਿਦੇਸ਼ ਪਹੁੰਚ ਗਿਆ। ਯਾਨੀ ਇੱਕ ਪਾਸੇ ਜਿਵੇਂ ਕਿਹਾ ਜਾ ਰਿਹਾ ਕਿ ਬਹੁਤ ਸਾਰੇ ਲੋਕ ਇਹਨਾਂ ਗੱਲਾਂ ਨੂੰ ਲੈ ਰਹੇ ਨੇ, Bikram Singh Majithia ਜੇਲ੍ਹ ਦੇ ਵਿੱਚ ਬੰਦ ਹੈ ਔਰ ਦੂਜੇ ਪਾਸੇ ਉਹਨਾਂ ਦਾ ਪਰਿਵਾਰ ਯਾਨੀ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਸ਼ਨ ਮਨਾ ਰਿਹਾ। ਤਾਂ ਹੁਣ ਤੁਸੀਂ ਇਹ ਵੇਖੋ ਵੀ ਰਿਸ਼ਤੇਦਾਰ ਤਾਂ ਫਿਰ ਰਿਸ਼ਤੇਦਾਰ ਹੀ ਹੁੰਦਾ। ਇਹ ਗੱਲ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੀ ਸਕੀ ਭੈਣ ਨੇ ਸਿੱਧ ਕੀਤੀ ਹੈ, ਕਿਉਂਕਿ Bikram Singh Majithia ਦੀ ਇੱਕ ਵੀਡੀਓ ਵਾਇਰਲ ਹੋਈ ਸੀ ਸੁਖਬੀਰ ਸਿੰਘ ਬਾਦਲ ਦੇ ਨਾਲ, ਜਿਹਦੇ ਵਿੱਚ ਸਟੇਜ ਦੇ ਉੱਤੇ Bikram Singh Majithia ਨੂੰ ਉਹ ਤਾੜ ਫਾੜ ਜਿਹੀ ਵੀ ਕਰਦਾ, ਉਹ ਪੁੱਠਾ ਸਿੱਧਾ ਜਿਹਾ ਵੀ ਬੋਲਦਾ। ਇਹ ਸੁਖਬੀਰ ਸਿੰਘ ਬਾਦਲ ਦੀ ਹੈ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਵੀਡੀਓ ਵੀ ਸੁਣਾਉਂਗਾ ਕਿ ਮਾਮਲਾ ਕੀ ਸੀਗਾ। ਔਰ ਹੁਣ ਇਹ ਚਰਚਾ ਦੇ ਵਿੱਚ ਆ ਗਈ ਹੈ ਗੱਲ ਕਿ ਭਾਈ Bikram Singh Majithia ਇਕੱਲੇ ਪੈ ਚੁੱਕੇ ਨੇ ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਨੇ ਇੱਕ ਬਹੁਤ ਵੱਡਾ ਐਕਸ਼ਨ ਹੋਰ ਕਰਨ ਤੇ ਧਾਰ ਲਈ ਹੈ। ਕਹਿੰਦੇ ਹੁਣ ਨਾਭਾ ਜੇਲ੍ਹ ਨਹੀਂ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕਰਨਾ ਮਜੀਠੀਏ ਨੂੰ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਬੁੱਧੀਜੀਵੀ ਲੋਕ ਕਹਿ ਰਹੇ ਨੇ, ਕਹਿੰਦੇ ਇਹਨਾਂ ਮਜੀਠੀਆਂ, ਇਹਨਾਂ ਬਾਦਲਾਂ ਤੋਂ ਯਾਨੀ ਪੰਜਾਬ ਦੇ ਲੋਕਾਂ ਨੂੰ ਖਤਰਾ ਹੈ। ਯਾਨੀ ਪੰਜਾਬ ਦੇ ਲੋਕਾਂ ਨੂੰ ਖਤਰਾ ਇਸ ਤਰ੍ਹਾਂ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ Bikram Singh Majithia ਦੇ ਨਾਲ ਦੇ ਲੋਕ ਹੋਣ, ਚਾਹੇ Bikram Singh Majithia ਹੋਵੇ, ਇਹਨਾਂ ਲੋਕਾਂ ਦੁਆਰਾ ਕਹਿੰਦੇ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੈ। ਇਸ ਕਰਕੇ ਉਸ ਨੂੰ ਹੁਣ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਿੱਟਿਆ ਜਾ ਸਕਦਾ ਹੈ। ਇਹ ਮਾਨ ਸਰਕਾਰ ਬੰਨੀਓਂ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਭਾਈ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜ। ਬਹੁਤ ਸਾਰੇ ਲੋਕਾਂ ਦੀ ਵੀ ਮੰਗ ਆ, ਪੰਜਾਬ ਦੇ ਵਿੱਚੋਂ ਲੋਕਾਂ ਦੀ ਮੰਗ ਤਾਂ ਬਹੁਤ ਵੱਡੀ ਹੈ, ਕਹਿੰਦੇ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਪਰ ਫੇਰ ਵੀ ਮਾਨ ਸਰਕਾਰ ਕਹਿੰਦੀ ਡਿਬਰੂਗੜ੍ਹ ਦੇ ਵਿੱਚ ਭੇਜਣਾ ਇਹਨੂੰ ਜ਼ਰੂਰੀ ਹੈ ਔਰ ਜ਼ਰੂਰੀ ਵੀ ਹੈ, ਕਿਉਂਕਿ ਪੰਜਾਬ ਦੇ ਜਿਹੜੇ ਲੋਕਾਂ ਨੂੰ ਮਾਰਿਆ ਇਹਨਾਂ ਨੇ ਚਿੱਟੇ ਦੇ ਨਾਲ, ਉਹ ਨੌਜਵਾਨੀ ਅੱਜ ਵਾਪਸ ਨਹੀਂ ਆ ਸਕਦੀ, ਜਿਨ੍ਹਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਇਹਨਾਂ ਲੋਕਾਂ ਕਰਕੇ ਮਾਤਮ ਛਾਏ ਸੀ। ਅੱਜ ਵੀ ਉਹ ਮਾਵਾਂ ਰੋਂਦੀਆਂ ਨੇ, ਮਜੀਠੀਏ ਦਾ ਨਾਂ ਲੈ ਕੇ ਰੋਂਦੀਆਂ ਨੇ। ਇਹ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ ਕਿ ਕਿਹੜੀਆਂ ਪੰਜਾਬ ਦੀਆਂ ਔਰਤਾਂ ਇਹਨਾਂ ਬਾਦਲਾਂ ਦਾ ਨਾਂ ਲੈ ਕੇ ਰੋਂਦੀਆਂ ਨੇ ਕਿ ਭਾਈ ਇਹਨਾਂ ਨੇ ਚਿੱਟਾ ਲਿਆਂਦਾ, ਸਾਡੇ ਲੋਕਾਂ ਨੇ, ਇਹਨਾਂ ਨੇ ਘਰ ਉਜਾੜ ਦਿੱਤੇ। ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਕਿਹਾ ਕਿ ਪਹਿਲੇ ਨੰਬਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਮਜੀਠੀਆ ਸਾਹਿਬ ਨੇ, ਕਿਉਂਕਿ ਭੋਲੇ ਦੀ ਗੱਡੀ ਕਹਿੰਦੇ ਪਿੱਛੇ ਆਉਂਦੀ ਸੀ, Bikram Singh Majithia ਦੀ ਗੱਡੀ ਮੂਹਰੇ ਆਉਂਦੀ ਸੀ, ਜਦੋਂ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਭੁੱਕੀ ਦਾ ਕੰਮ ਚਲਾਇਆ ਸੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।